No thanks to the fence.
ਬਣ- ਬਣ- ਬਣਦੇ ਕੀ ਚੋਟੀ ਦੇ ਸਟਾਰ ਮਿੱਠੀਏ, ਮੇਰੇ ਗਾਣਿਆਂ ਚੋਂ ਵੱਡ ਵਿਊ ਚੱਕ ਕੇ। ਕਹਿੰਦੇ ਮੈਨੂੰ ਤੇਰੇ ਨਾਲੋਂ ਵੱਡੇ ਅਸੀਂ ਹਾਂ, YouTube ਉੱਤੋਂ ਫੇਕ ਜੇ ਵਿਊ ਚੱਕ ਕੇ। ਜ਼ਿੰਦਗੀ 'ਚ ਫੇਕ ਕੰਮ ਕਰਿਆ ਨੀ ਮੈਂ, ਮੂਹਰੇ ਹੋਵੇ ਕੋਈ ਕਦੇ ਡਰਿਆ ਨੀ ਮੈਂ। ਲੋਕੀ ਲਾਈਫ 'ਚ ਯਕੀਨ ਰੱਖਦਾ, ਚੁੱਪ ਸੀ ਜ਼ਰੂਰ ਪਰ ਮਰਿਆ ਨੀ ਮੈਂ। ਹੋ ਜਿਹਦਾ ਨੀ ਬਹੁਤਾ ਇਹ ਸਿਆਣੇ ਦੱਸਦੇ, ਅਸੀਂ ਬਾਗੀਆਂ ਦੇ ਪੁੱਤ ਸਾਡੇ ਲਾਣੇ ਦੱਸਦੇ। ਨਾ ਜਾਲੀ ਪ੍ਰਮੋਸ਼ਨਾਂ ਦੀ ਲੋੜ ਜੱਟ ਨੂੰ, ਗੱਡੀਆਂ 'ਚ ਵੱਜੇ ਉਹਦੇ ਗਾਣੇ ਦੱਸਦੇ, ਗੱਡੀਆਂ 'ਚ ਵੱਜੇ ਉਹਦੇ ਗਾਣੇ। ਆਓ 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 ਗੀਤਕਾਰੀ ਕਲਾਕਾਰੀ ਬੜੇ ਛੱਡ ਗਏ, ਇੰਡਸਟਰੀ 'ਚ ਲਿਆਂਦਾ ਮੇਰਾ ਚੇਂਜ ਦੇ ਕੇ। ਗੱਡੀਆਂ ਭਜਾਈਆਂ ਬਹੁਤ ਨਾਲ ਰਲੇ ਨਾ, ਹੋ ਬੜਿਆਂ ਨੇ ਮਿੱਤਰਾਂ ਦੀ ਰੇਂਜ ਦੇਖ ਕੇ। ਕਿਵੇਂ ਨਾ ਕਿਵੇਂ ਸੀ ਚਾਹੁੰਦੇ ਪਿੱਛੇ ਸਾਨੂੰ ਲਾਉਣਾ, ਤੁਸੀਂ ਭੁੱਲ ਜਾਓ, ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਪੁੱਤ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ। ਆਓ ਵੈਰੀ ਬਣ ਨਿੱਤ ਨਵੇਂ ਆਉਂਦੇ ਬੜੇ ਨੇ, ਜੱਟ ਜਿਹਾ ਬਣਨਾ ਜੋ ਚਾਹੁੰਦੇ ਬੜੇ ਨੇ। ਸਿੱਧੂ ਮੂਸੇ ਵਾਲਾ ਆਪਣੀ ਲੇਨ 'ਚ, ਉਹਦੇ ਵਾਂਗੂ ਅੱਜ ਕੱਲ੍ਹ ਗਾਉਂਦੇ ਬੜੇ ਨੇ। ਆਓ ਜੱਟ ਦਾ ਮੁਕਾਬਲਾ ਕੀ ਕਰਕੇ ਦਿਖਾਉਣਾ, ਤੁਸੀਂ ਭੁੱਲ ਜੋ, ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਪੁੱਤ ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜੋ।